ਸਰ, ਅੱਜ ਜਗਦੀਪ ਸਿੰਘ ਦਿਓਲ ਸਾਹਿਬ ਦੀ ਤਾਜਪੋਸ਼ੀ ਸਮਾਗਮ ਹੋਇਆ, ਬਤੌਰ ਚੇਅਰਮੈਨ ਉਹਨਾਂ ਨੂੰ ਬਣਾਇਆ ਗਿਆ ਮਾਰਕੀਟ ਕਮੇਟੀ ਕਿਲਾ ਰਾਏਪੁਰ ਦਾ।
ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ, ਸਾਰੇ ਪ੍ਰੈਸ ਵਾਲੇ ਵੀਰਾਂ ਦਾ। ਸੋ ਅੱਜ ਜਗਦੀਪ ਸਿੰਘ ਦਿਓਲ ਨੂੰ ਕਿਲਾ ਰਾਏਪੁਰ ਦਾ ਮੰਡੀ ਬੋਰਡ ਦਾ ਜਿਹੜਾ ਮੰਡੀ ਦੀ ਦਾਣਾ ਮੰਡੀ ਦਾ ਚੇਅਰਮੈਨ ਲਾਇਆ ਗਿਆ। ਸੋ ਅੱਜ ਤਾਜਪੋਸ਼ੀ ਹੋਈ ਹੈ। ਸੋ ਮੈਂ ਧੰਨਵਾਦੀ ਹਾਂ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਦਾ, ਜਿਨ੍ਹਾਂ ਨੇ ਪੂਰੀ ਪਾਰਟੀ ਪ੍ਰਤੀ ਵਫਾਦਾਰੀ ਨੂੰ ਦੇਖਦੇ ਹੋਏ, ਇਹਨਾਂ ਦੀ ਇਮਾਨਦਾਰੀ ਨੂੰ ਦੇਖਦੇ ਹੋਏ ਬੜੀ ਵੱਡੀ ਜ਼ਿੰਮੇਵਾਰੀ ਮਿਲੀ ਆ। ਸੋ ਮੈਂ ਐਮਐਲਏ ਜੀਵਨ ਸਿੰਘ ਸੰਗੋਵਾਲ ਨੂੰ ਮੁਬਾਰਕਬਾਦ ਦਿੰਦਾ ਕਿ ਵੱਡੇ ਭਰਾ ਨੇ, ਸੋ ਉਹਨਾਂ ਨੇ ਵੀ ਇਹ ਨਾਮ ਪ੍ਰਪੋਜ਼ ਕੀਤਾ, ਇਹਨਾਂ ਦੀ ਮਿਹਨਤ ਦੇ ਸਦਕਾ, ਇਹਨਾਂ ਦੀ ਸੇਵਾ ਨੂੰ ਵੇਖਦੇ ਹੋਏ। ਸੋ ਮੈਂ ਹਲਕਾ ਗਿੱਲ ਦੇ ਸਾਰੇ ਭੈਣ ਭਰਾਵਾਂ ਨੂੰ ਵਧਾਈ ਦਿੰਦਾ ਹੋਇਆ ਉਹਨਾਂ ਨਾਲ ਇਹ ਵਾਅਦਾ ਕਰਦਾ ਕਿ ਪੂਰਾ ਇਮਾਨਦਾਰ ਮੁੰਡਾ, ਇਮਾਨਦਾਰੀ ਨਾਲ ਇਹ ਸੇਵਾ ਨਿਭਾਊਗਾ। ਸੋ ਐਮਐਲਏ ਸੰਗੋਵਾਲ ਸਾਹਿਬ ਸਾਡੇ ਵੱਡੇ ਭਰਾ ਨੇ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ, ਕਿਉਂਕਿ ਇਹਨਾਂ ਦੀ ਪਾਰਟੀ ਵੱਖ ਨਹੀਂ, ਜਿਹੜੇ ਪਾਰਟੀ ਪ੍ਰਤੀ ਵਫਾਦਾਰੀ ਨਾਲ ਸੇਵਾ ਕਰਦੇ ਉਹਨਾਂ ਦਾ ਨਾਮ ਅੱਗੇ ਪ੍ਰਪੋਜ਼ ਕਰਦੇ ਆ। ਸੋ ਬਾਕੀ ਜਿਹੜੇ ਵਰਕਰ ਸਾਹਿਬਾਨ ਆ, ਉਹਨਾਂ ਨੂੰ ਮੈਂ ਵਧਾਈ ਦਿੰਦਾ ਕਿ ਤੁਸੀਂ ਵੀ ਤਗੜੇ ਹੋ ਕੇ ਲੱਗੋ। ਇਹ ਆਮ ਆਦਮੀ ਪਾਰਟੀ ਜਿਹੜੀ ਹਮੇਸ਼ਾ ਹੀ ਨਿਮਾਣਿਆਂ ਨੂੰ, ਵਰਕਰਾਂ ਨੂੰ, ਸੇਵਾਦਾਰਾਂ ਨੂੰ, ਸਾਰਿਆਂ ਨੂੰ ਤਗੜੇ ਕਰਦੀ ਹੈ। ਨਹੀਂ ਤੇ ਹੋਰਾਂ ਪਾਰਟੀਆਂ 'ਚ ਆਪਾਂ ਦੇਖਦੇ ਹਾਂ ਕੀ ਹਾਲ ਹੁੰਦਾ ਸੀ। ਸੋ ਮੈਂ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਇੱਕ ਸਾਡੇ ਹੋਣਹਾਰ ਮਿਹਨਤੀ ਵਰਕਰ ਨੂੰ ਬਹੁਤ ਵੱਡਾ ਮਾਣ ਬਖਸ਼ਿਆ। ਮੈਂ ਇੰਨਾ ਕਹਿੰਦਾ, ਤੁਹਾਡਾ ਸਾਰਿਆਂ ਦਾ ਧੰਨਵਾਦ।
ਹਾਂ ਹਾਂਜੀ ਸਿੰਘ, ਜਿੱਦਾਂ ਹੁਣ ਅੱਜ ਦਿਓਲ ਸਾਹਿਬ ਦਾ ਤਾਜਪੋਸ਼ੀ ਸਮਾਗਮ ਹੋਇਆ, ਵੀ ਕੰਮ ਦੇ ਵਿੱਚ ਕਿੰਨੀ ਕੁ ਤੇਜ਼ੀ ਆਊ ਜਿਹੜੀ ਮਾਰਕੀਟ ਕਮੇਟੀ ਦੇ ਅੰਡਰ ਕੰਮ ਆਉਂਦੇ ਨੇ, ਜਿੱਦਾਂ ਕਿ ਲਿੰਕ ਸੜਕਾਂ ਹੋ ਗਈਆਂ?
ਪਹਿਲਾਂ ਤਾਂ ਤੁਹਾਡਾ ਧੰਨਵਾਦ ਵੀ ਤੁਸੀਂ ਗਰਾਊਂਡ ਤੇ ਦਿਖਾਉਂਦੇ ਹੋ ਵੀ ਆਮ ਆਦਮੀ ਪਾਰਟੀ ਜੋ ਕੁਝ ਕਹਿੰਦੀ ਆ ਉਹ ਕਰਕੇ ਦਿਖਾਉਂਦੀ ਆ। ਅੱਜ ਆਪਾਂ ਕਿਲਾ ਰਾਏਪੁਰ ਮੰਡੀ ਦੇ ਵਿੱਚ ਖੜੇ ਆ। ਜਗਦੀਪ ਸਿੰਘ ਜੱਗੀ ਦਿਓਲ ਮਾਰਕੀਟ ਕਮੇਟੀ ਦੇ ਚੇਅਰਮੈਨ ਦੀ ਅੱਜ ਤਾਜਪੋਸ਼ੀ, ਸਾਡੇ ਮੇਰੇ ਛੋਟੇ ਭਰਾ ਹਰਦੀਪ ਸਿੰਘ ਜੀ ਮੁੰਡੀਆਂ ਮੰਤਰੀ ਸਾਹਿਬ ਪਹੁੰਚੇ ਨੇ, ਬਰਸਟ ਸਾਹਿਬ ਪਹੁੰਚੇ ਨੇ, ਹੋਰ ਚੇਅਰਮੈਨ ਅੱਜ ਆਏ ਨੇ, ਸਾਰੇ ਵਲੰਟੀਅਰ, ਆਲੇ ਦੁਆਲੇ ਪਿੰਡਾਂ ਦੇ ਸਰਪੰਚ ਪਹੁੰਚੇ ਨੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਇੱਕੋ ਹੀ ਇੱਕ ਪਾਰਟੀ ਆ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਇੱਕੋ ਹੀ ਇੱਕ ਪਾਰਟੀ ਆ ਜਿਹੜੀ ਵਰਕਰਾਂ ਦਾ ਸਨਮਾਨ ਕਰਦੀ ਆ। ਮੈਂ ਸਾਰੇ ਵਰਕਰਾਂ ਨੂੰ ਇੱਕ ਬੇਨਤੀ ਕਰਨਾ, ਤੁਹਾਡੇ ਜਰੀਏ ਕਹਿਣਾ ਚਾਹੁੰਦਾ ਬਈ ਕੋਈ ਦਿਲ ਥੋੜਾ ਕਰਨ ਦੀ ਲੋੜ ਨਹੀਂ। ਆਮ ਆਦਮੀ ਪਾਰਟੀ ਕੋਲੇ ਇੰਨੇ ਕੁ ਮਤਲਬ ਅਹੁਦੇ ਪਏ ਨੇ ਹਲੇ, ਜਿਹੜੇ ਜਿਹੜੇ ਸਾਡੇ ਮਤਲਬ ਵਧੀਆ ਕੰਮ ਕਰਨਗੇ, ਗਰਾਊਂਡ ਲੈਵਲ ਤੇ ਲੋਕਾਂ ਨੂੰ ਪਤਾ ਲੱਗੂ ਵੀ ਹਾਂ ਇਹ ਸਾਡੇ ਦਿਨ ਔਰ ਰਾਤ ਕੰਮ ਕਰਦਾ, ਉਹਨਾਂ ਨੂੰ ਚੇਅਰਮੈਨੀਆਂ ਅਹੁਦੇ ਵਧੀਆ ਮਿਲਣਗੇ। ਤੁਹਾਡੇ ਜਰੀਏ ਮੈਂ ਕਹਿਣਾ ਚਾਹੁੰਦਾ, ਇਸ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਜਗਦੀਪ ਦੀ ਗਰੰਟੀ ਵੀ ਲੈਣਾ ਪੂਰੀ ਵੀ ਇਹ ਦਿਨੋਂ ਰਾਤ ਕਿਸਾਨਾਂ ਦਾ, ਆੜ੍ਹਤੀਆਂ ਦਾ, ਜੋ ਵੀ ਇੱਥੇ ਮੰਡੀਆਂ ਦੇ ਵਿੱਚ ਕੋਈ ਪ੍ਰੋਬਲਮ ਆਊਗੀ, ਸੜਕਾਂ ਪ੍ਰਤੀ ਤੁਸੀਂ ਕਿਹਾ ਵਾ, ਪਹਿਲ ਦੇ ਆਧਾਰ ਤੇ ਸੜਕਾਂ ਵੀ ਬਣਾਵਾਂਗੇ ਜਿੰਨੀਆਂ ਮੰਡੀ ਬੋਰਡ 'ਚ ਪੈਂਦੀਆਂ ਨੇ, ਤੇ ਕਿਸਾਨਾਂ ਦੇ ਨਾਲ ਖੜੇ ਹਾਂ। ਤੁਹਾਡਾ ਧੰਨਵਾਦ ਸਾਰਿਆਂ ਦਾ।
ਹਾਂਜੀ ਵਰਸੂ ਸਾਹਿਬ, ਕੀ ਕਹਿਣਾ ਚਾਹੋਗੇ, ਜਿਹੜੇ ਅੱਜ ਅ, ਪੰਜਾਬ ਦੇ ਵਿੱਚ ਜੇ ਆਪਾਂ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਦੀ ਗੱਲ ਕਰੀਏ ਤਾਂ ਕਿੰਨੇ ਕੁ ਅਹੁਦੇ ਨੇ, ਕੁੱਲ ਜਿਹੜੇ ਅਹੁਦੇ ਹੈਗੇ ਨੇ?
ਸਾਡੇ ਕੋਲੇ ਤਕਰੀਬਨ ਇੱਕ ਸੌ ਅੱਸੀ ਤੋਂ ਵੱਧ ਅਹੁਦੇ ਨੇ ਮਾਰਕੀਟ ਕਮੇਟੀਆਂ ਜਿਹੜੀਆਂ, ਜਿੰਨੇ ਚੇਅਰਮੈਨ ਲੱਗਣੇ ਨੇ।
ਹਾਂਜੀ, ਹੁਣ ਤੱਕ ਕਿੰਨੇ ਕੁ ਲਗਾਏ ਗਏ ਨੇ ਪੰਜਾਬ 'ਚ?
ਤਕਰੀਬਨ ਇੱਕ ਸੌ ਉਣਹੱਤਰ ਕੁ ਲੱਗ ਚੁੱਕੇ, ਦਸ ਗਿਆਰਾਂ ਰਹਿ ਗਏ, ਉਹਨਾਂ ਦੀ ਵੀ ਨੋਟੀਫਿਕੇਸ਼ਨ ਪੈਂਡਿੰਗ ਹੈ, ਹੋ ਜਾਣਗੇ ਸਾਰੇ।
ਹਾਂ, ਅੱਜ ਤੁਸੀਂ ਉਚੇਚੇ ਤੌਰ ਤੇ ਕਿਲ੍ਹਾ ਰਾਏਪੁਰ ਦੇ ਵਿੱਚ ਪਹੁੰਚੇ ਹੋ, ਜਿੱਥੇ ਕਿ ਚੇਅਰਮੈਨ ਸਾਹਿਬ ਦੀ ਜਿਹੜੀ ਤਾਜਪੋਸ਼ੀ ਸਮਾਗਮ ਨੇ, ਤੇ ਕੀ ਕਹਿਣਾ ਚਾਹੋਗੇ, ਕਿੰਨਾ ਚੀਜ਼ਾਂ ਨੂੰ ਦ- ਅਹ ਕਿ ਕਿਹੜੀ ਟਰਮ ਐਂਡ ਕੰਡੀਸ਼ਨ ਕੀ ਹੈ ਜਿਹੜੇ ਚੇਅਰਮੈਨ ਲਗਾਏ ਜਾ ਰਹੇ ਨੇ?
ਦੇਖੋ, ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜੇ ਆਮ ਆਦਮੀ ਦੇ ਵਲੰਟੀਅਰ ਸੀਗੇ, ਜਿਨ੍ਹਾਂ ਨੇ ਪਾਰਟੀ ਵਾਸਤੇ ਕੰਮ ਕੀਤਾ, ਉਹਨਾਂ ਨੂੰ ਚੇਅਰਮੈਨ ਦੀ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ। ਪੂਰੇ ਪੰਜਾਬ ਦੇ ਵਿੱਚ ਵਰਕਰਾਂ ਨੂੰ ਜਿਹੜੇ ਪਾਰਟੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਇਹ ਜ਼ਿੰਮੇਵਾਰੀਆਂ ਦਿੱਤੀਆਂ ਨੇ ਤਾਂ ਕਿ ਪੰਜਾਬ ਦੀਆਂ ਮੰਡੀ ਸਿਸਟਮ ਨੂੰ ਹੋਰ ਡਿਵੈਲਪ ਕੀਤਾ ਜਾਵੇ। ਜਿੱਥੇ ਸਾਡੇ ਕੋਈ ਫੜ ਬਣਾਉਣ ਵਾਲੇ ਨੇ ਜਾਂ ਲਿੰਕ ਰੋਡਸ ਦੀ ਮੁਰੰਮਤ ਕਰਨ ਵਾਲੀ ਹੈ, ਅਸੀਂ ਚਾਹੁੰਦੇ ਹਾਂ ਕਿ ਸਾਡੇ ਚੇਅਰਮੈਨ ਮੰਡੀ ਬੋਰਡ ਦੇ ਜਿਹੜੇ ਮਾਰਕੀਟ ਕਮੇਟੀਆਂ ਦੇ ਨੇ, ਉਹ ਅੱਗੇ ਹੋ ਕੇ ਇਹਨਾਂ ਕੰਮਾਂ ਨੂੰ ਹੋਰ ਯੋਗਦਾਨ ਪਾਉਣ।
ਸਰ, ਪਿਛਲੀਆਂ ਸਰਕਾਰਾਂ ਨੂੰ ਹਟ ਕੇ ਕੁਝ ਅਲੱਗ ਤੋਂ ਕਰ ਰਹੇ ਹੋ ਮਾਰਕੀਟ ਕਮੇਟੀਆਂ 'ਚ ਉਹਨਾਂ ਲਈ ਕੋਈ?
ਪਿਛਲੀਆਂ ਹਟ ਕੇ ਤਾਂ ਇਹ ਹੈ ਕਿ ਸਾਡਾ ਰੂਰਲ ਡਿਵੈਲਪਮੈਂਟ ਦਾ ਫੰਡ ਕੇਂਦਰ ਸਰਕਾਰ ਨੇ ਰੋਕਿਆ ਹੋਇਆ ਹੈ।
ਹਾਂਜੀ
ਇਹਦੇ ਬਾਵਜੂਦ ਅਸੀਂ ਚੌਂਤੀ ਸੌ ਬਾਨਵੇਂ ਕਰੋੜ ਰੁਪਏ ਦਾ ਇੱਕ ਪ੍ਰੋਜੈਕਟ ਤਿਆਰ ਕੀਤਾ, ਜਿਹਦੇ ਨਾਲ ਪਿਛਲੇ ਨੌਂ ਸਾਲਾਂ ਤੋਂ ਜੋ ਵੀ ਸੜਕਾਂ ਸਾਡੀਆਂ ਰਿਪੇਅਰ ਹੋਣ ਵਾਲੀਆਂ ਨੇ, ਸਾਰੀਆਂ ਦੀ ਰਿਪੇਅਰ ਕਰਾਵਾਂਗੇ।
ਹੂੰ ਹੂੰ
ਅਠਾਰਾਂ ਹਜ਼ਾਰ ਸੱਤ ਸੌ ਚੁਤਾਲੀ ਕਿਲੋਮੀਟਰ ਸੜਕਾਂ ਨੇ ਜਿਨ੍ਹਾਂ ਦੀ ਰਿਪੇਅਰ ਹੋਣ ਵਾਲੀ ਹੈ, ਔਰ ਰਿਪੇਅਰ ਦੇ ਨਾਲ ਨਾਲ ਅਸੀਂ ਇਹਨਾਂ ਸੜਕਾਂ ਦੀ ਪੰਜ ਸਾਲ ਦੀ ਮੇਨਟੇਨੈਂਸ ਵੀ ਉਸ ਠੇਕੇਦਾਰ ਤੋਂ ਕਰਾਵਾਂਗੇ ਜਿਹੜਾ ਇਹ ਇਹ ਸੜਕਾਂ ਦੀ ਰਿਪੇਅਰ ਕਰੂਗਾ।
ਹੂੰ
ਇਹ ਪਹਿਲੀ ਪਹਿਲੀ ਵਾਰ ਹੋਇਆ ਭਾਰਤ ਦੇ ਇਤਿਹਾਸ 'ਚ ਕਿ ਸੜਕਾਂ ਦੀ ਜਿਹੜੀ ਮੁਰੰਮਤ ਕਰਨ ਵਾਸਤੇ ਜਿਹੜਾ ਠੇਕੇਦਾਰ ਕਰੂਗਾ, ਉਹ ਉਹਦਾ ਜ਼ਿੰਮੇਵਾਰ ਪੰਜ ਸਾਲ ਉਹਨੂੰ ਮੇਨਟੇਨ ਵੀ ਕਰਕੇ ਰੱਖੂਗਾ।
ਸਰ, ਕੀ ਨਵੀਆਂ ਸੜਕਾਂ ਵੀ ਬਣਨਗੀਆਂ?
ਬਿਲਕੁਲ, ਨਵੀਆਂ ਸੜਕਾਂ ਵੀ ਬਣਾ ਰਹੇ ਹਾਂ। ਕਾਫੀ ਸੜਕਾਂ ਜਿਹੜੀਆਂ ਮੰਡੀਆਂ ਨਾਲ ਜੁੜਦੀਆਂ ਨੇ, ਅਸੀਂ ਅਠਾਰਾਂ ਫੁੱਟ ਚੌੜੀਆਂ ਕਰ ਰਹੇ ਹਾਂ, ਪੂਰੇ ਪੰਜਾਬ 'ਚ ਕਰ ਰਹੇ ਹਾਂ।
ਠੀਕ। ਹਾਂਜੀ ਦਿਓਲ ਸਾਹਿਬ, ਅੱਜ ਤੁਸੀਂ ਚੇਅਰਮੈਨ ਬਣੇ ਹੋ ਮਾਰਕੀਟ ਕਮੇਟੀ ਕਿਲ੍ਹਾ ਰਾਏਪੁਰ ਦੇ, ਕੀ ਕਹਿਣਾ ਚਾਹੋਗੇ ਪਹਿਲਾਂ ਇਸ ਮੌਕੇ ਤੇ?
ਬਾਈ ਧੰਨਵਾਦ ਤੁਹਾਡਾ ਪਹਿਲਾਂ ਸਾਰੇ ਮੀਡੀਆ ਇੱਥੇ ਆਉਣ ਲਈ, ਤੇ ਬੜਾ ਖੁਸ਼ੀ ਵਾਲਾ ਦਿਨ ਆ ਮੇਰੇ ਲਈ ਅੱਜ ਇਹ, ਜੋ ਪਰਮਾਤਮਾ ਕੰਨੀਓ ਤੇ ਮੇਰੀ ਪਾਰਟੀ ਕੰਨੀਓ ਮੇਰੀ ਮਿਹਨਤ 'ਤੇ ਬੂਰ ਪਾਇਆ ਗਿਆ ਵਾ ਤੇ ਮੈਨੂੰ ਚੇਅਰਮੈਨ ਮਾਰਕੀਟ ਕਮੇਟੀ ਕਿਲਾ ਰਾਏਪੁਰ ਦਾ ਅਹੁਦਾ ਦਿੱਤਾ ਗਿਆ ਪਾਰਟੀ ਕੰਨੀਓ।
ਹਾਂਜੀ। ਹੂੰ ਹੂੰ
ਮੈਂ ਇਸ ਅਹੁਦੇ 'ਤੇ ਦਿਨ ਰਾਤ ਇੱਕ ਮਿਹਨਤ ਕਰਾਂਗਾ, ਅੱਗੇ ਦੀ ਵਾਂਗੂ ਡਟ ਕੇ ਮਿਹਨਤ ਕਰੂੰ ਜਿੱਦਾਂ ਅੱਗੇ ਕੀਤੀ ਆ ਮੈਂ।
ਇਹਦਾ ਸਿਹਰਾ ਕਿਹਨੂੰ ਦੇਣਾ ਚਾਹੋਗੇ ਤੁਸੀਂ, ਵੀ ਤੁਸੀਂ ਕ੍ਰੈਡਿਟ ਮੈਨ ਕਿਹਨੂੰ ਦੋਗੇ?
ਸਿਰਫ ਬਾਈ ਸਾਡੇ ਐਮ ਐਲ ਏ ਸਾਹਿਬ ਸਰਜੀਤ ਸਿੰਘ ਸੰਗੋਵਾਲ ਜੀ ਨੂੰ ਤੇ ਸਾਡੇ ਪਾਰਟੀ ਸੁਪਰੀਮੋ ਸ਼੍ਰੀ ਕੇਜਰੀਵਾਲ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੇ ਸਾਡੀ ਜਿਹੜੇ ਪੰਜਾਬ ਮੰਡੀ ਬੋਰਡ ਚੇਅਰਮੈਨ ਨੇ ਹਰਚਰਨ ਸਿੰਘ ਬਾਰਸੜ ਜੀ ਨੂੰ, ਜਿਨ੍ਹਾਂ ਨੇ ਮੇਰੀ ਮਿਹਨਤ ਨੂੰ ਦੇਖਿਆ ਤੇ ਮੈਨੂੰ ਚੇਅਰਮੈਨ ਬਣਾਇਆ ਮਾਰਕੀਟ ਕਮੇਟੀ ਕਿਲਾ ਰਾਏਪੁਰ ਦਾ।
ਹੂੰ
ਚੇਅਰਮੈਨ ਸਾਹਿਬ, ਜਿਵੇਂ ਕਿ ਤੁਹਾਡਾ ਜਿਹੜਾ ਪਿਛੋਕੜ ਆ ਉਹਦੇ ਵਿੱਚ ਕੋਈ ਪੋਲਿਟਿਕਸ ਨਹੀਂ ਸੀ, ਕਿਵੇਂ ਦੇਖਦੇ ਹੋ ਤੁਸੀਂ ਇੱਕ ਆਮ ਵਲੰਟੀਅਰ ਨੂੰ ਅ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਗੇ ਲਿਆਂਦਾ ਤੇ ਹੋਰ ਵਲੰਟੀਅਰ ਵੀ ਇਹ ਤੋਂ ਉਤਸ਼ਾਹਤ ਹੋਣਗੇ, ਕਿਵੇਂ ਦੇਖਦੇ ਹੋ ਤੁਸੀਂ?
ਬਈ ਦੇਖੋ, ਮੇਰੇ ਫੈਮਿਲੀ ਦਾ ਕੋਈ ਬੈਕਗਰਾਉਂਡ ਤਾਂ ਹੈ ਨਹੀਂ, ਕੋਈ ਨਾ ਸਰਪੰਚ ਸੀ ਨਾ ਪੰਚ ਬਣੇ ਆਪਾਂ ਮੇਰੇ ਫਾਦਰ ਸਾਹਿਬ ਜਾਂ ਮੇਰੇ ਕੋਈ ਹੋਰ ਫੈਮਿਲੀ ਵਿੱਚ, ਤੇ ਪਾਰਟੀ ਨੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਜਿਹੜੀ ਮੈਂ ਕਦੇ ਸੋਚੀ ਨਹੀਂ ਸੀਗੀ ਵੀ ਮੈਨੂੰ ਪਾਰਟੀ ਚੇਅਰਮੈਨ ਬਣਾਊਗੀ ਤੇ ਮੈਂ ਐਡੇ ਵੱਡੇ ਅਹੁਦੇ 'ਤੇ ਬੈਠੂੰਗਾ।
ਹੂੰ ਹੂੰ
ਤੇ ਪਾਰਟੀ ਜਿਹੜੇ ਵਲੰਟੀਅਰ ਉਹਨਾਂ ਨੂੰ ਇੱਕ ਬੇਨਤੀ ਕਰਦਾ ਵੀ ਮਿਹਨਤ ਜਾਰੀ ਰੱਖੋ, ਮਿਹਨਤ ਤੇ ਫਲ ਲੱਗੂਗਾ, ਤੁਹਾਡਾ ਬੂਰ ਪਊਗਾ ਮਿਹਨਤ ਨੂੰ, ਤੇ ਤੁਸੀਂ ਵੀ ਆਉਣ ਵਾਲੇ ਦਿਨਾਂ ਤੇ ਜਿਹੜੀ ਅੱਜ ਕੁਰਸੀ 'ਤੇ ਮੈਂ ਬੈਠਾ ਤੁਸੀਂ ਬੈਠੋਗੇ।
ਮਿਹਨਤ ਨੂੰ ਫਲ ਲੱਗੋ।
ਤੇ
ਹੂੰ ਹੂੰ
ਸਰ, ਕੀ ਮੰਨਦਾ ਕਿ ਲੱਗਦਾ
ਇਹ ਕੁਰਸੀ ਜਿਹੜੀ ਇਕੱਲੀ ਮੇਰੀ ਨਹੀਂ, ਉਹ ਹਰ ਇੱਕ ਵਲੰਟੀਅਰ ਦੇ ਜਿਨ੍ਹਾਂ ਨੇ ਪਾਰਟੀ ਲਈ ਦਿਨ ਰਾਤ ਇੱਕ ਕੀਤਾ ਵਾ।
ਬਿਲਕੁਲ ਬਿਲਕੁਲ।
ਕੀ ਲੱਗਦਾ ਕਿਹੜੇ ਕਿਹੜੇ ਕੰਮ ਹੋਣੇ ਵਾਲੇ ਨੇ ਇੱਥੇ ਗਾਂਹ ਜੀ?
ਸਰ, ਕਿਹੜੇ ਚੈਲੰਜ ਲੱਗਦਾ ਵੀ ਤੁਹਾਨੂੰ ਇਹ ਫੇਸ ਕਰਨੇ ਪੈਣਗੇ?
ਬਈ ਦੇਖੋ, ਕੰਮ ਸਰਕਾਰ ਲੱਗੀ ਹੋਈ ਦਿਨ ਰਾਤ ਇੱਕ ਕਰ ਰਹੀ ਹੈ। ਵਲੰਟੀਅਰ ਆਪਣੇ ਪੰਜਾਬ ਦੇ ਜਿੰਨੇ ਵੀ ਲੋਕ ਨੇ ਉਹ ਖੁਸ਼ ਨੇ ਆਮ ਆਦਮੀ ਪਾਰਟੀ ਤੋਂ, ਮਿਹਨਤ ਕਰ ਰਹੇ ਨੇ, ਸਰਕਾਰ ਆਪਦੇ ਵੱਲੋਂ ਕਰ ਰਹੀ ਹੈ ਪੂਰਾ ਵਿਕਾਸ। ਤੇ ਆਉਣ ਵਾਲੇ ਦਿਨਾਂ ਵਿੱਚ ਸੜਕਾਂ ਜੋ ਲਿੰਕ ਰੋਡ ਨੇ ਜਾਂ ਮੰਡੀ ਬੋਰਡ ਦੇ ਕੋਈ ਕਿਸਾਨਾਂ ਨੂੰ ਦਿੱਕਤ ਆਉਂਦੀਆਂ ਸਾਰੇ ਦੂਰ ਕੀਤੀਆਂ ਜਾਣਗੀਆਂ। ਆੜ੍ਹਤੀਆਂ ਨਾਲ ਨੌ ਮਾਹ ਦਾ ਰਿਸ਼ਤਾ ਹੁੰਦਾ ਕਿਸਾਨਾਂ ਦਾ, ਉਹਨਾਂ ਨਾਲ ਮਿਲ ਕੇ ਅਸੀਂ ਆਉਣ ਵਾਲੇ ਦਿਨਾਂ ਵਿੱਚ ਜੋ ਵੀ ਕੰਮ ਹੋਣਗੇ ਕਰਾਂਗੇ, ਪਹਿਲ ਦੇ ਆਧਾਰ 'ਤੇ ਕਰਾਂਗੇ।
ਮੰਡੀ ਬੋਰਡ ਦੀਆਂ ਜਿਹੜੀਆਂ ਸੜਕਾਂ ਨੇ ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ ਜਿਹੜੀਆਂ ਟੁੱਟੀਆਂ ਹੋਈਆਂ ਨੇ?
ਬਈ ਦੇਖੋ, ਸੜਕਾਂ ਜਿਨ੍ਹਾਂ ਦਾ ਵੀ ਕੰਟਰੈਕਟ ਹੋ ਹੋ ਗਿਆ ਪੂਰਾ ਪੰਜ ਸਾਲਾਂ ਦਾ, ਤੇ ਆਪਾਂ ਉਹ ਸਾਰੀਆਂ ਸੜਕਾਂ ਬਣਾਵਾਂਗੇ।
ਹਾਂਜੀ ਹਾਂਜੀ।
ਤੇ ਹਜ਼ਾਰ ਸੜਕ ਜ਼ਿਲ੍ਹਾ ਲੁਧਿਆਣੇ ਦੀ ਪੂਰੀ ਹੋ ਚੁੱਕੀ ਆ, ਜਿਹੜੀ ਬਣ ਰਹੀ ਆ, ਯਾਨੀ ਟੈਂਡਰ ਪਾਸ ਚੁੱਕੇ ਜੇ, ਬਸ ਆਉਣ ਵਾਲੇ ਦਿਨਾਂ ਵਿੱਚ ਸੜਕਾਂ ਸਾਰੀਆਂ ਨਵੀਆਂ ਕੀਤੀਆਂ ਜਾਣਗੀਆਂ।
ਤੇ ਲਿਫਟਿੰਗ ਦੀ ਸਰ ਕੋਈ ਪ੍ਰੋਬਲਮ ਤਾਂ ਨਹੀਂ ਆਉਣੀ?
ਲਿਫਟ ਦੀ ਕਿਤੇ ਪ੍ਰੋਬਲਮ ਨਹੀਂ ਹੈਗੀ, ਤੇ ਕਿਸਾਨ ਆਉਂਦੇ ਆ, ਡਾਲਾ ਖੋਲ੍ਹਦੇ ਆ ਤੇ ਇੱਕ ਟਰਾਲੀਆਂ ਦਾ ਆਪਦਾ ਤੇ ਕਣਕ ਤੋਲ ਕੇ ਉਹਨਾਂ ਦੇ ਚੌਵੀ ਘੰਟਿਆਂ ਵਿੱਚ ਖਾਤੇ ਵਿੱਚ ਪੈਸੇ ਆਉਂਦੇ ਆਉਣ ਲੱਗ ਆ ਜਾਂਦੇ, ਤੇ ਕਿਸੇ ਕਿਸਾਨ ਨੂੰ ਰਾਤ ਕੱਟਣੀ ਪਈ ਨਹੀਂ ਮੰਡੀਆਂ ਵਿੱਚ।
ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹ ਰਹੇ ਹੋ?
ਹਾਂਜੀ,
ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹ ਰਹੇ ਹੋ ਤੁਸੀਂ?
ਕਿਸਾਨ ਭਰਾਵਾਂ ਨੂੰ ਬਾਈ ਦੇਖੋ, ਕਿਸਾਨ ਭਰਾਵਾਂ ਨੂੰ ਬਸ ਝੋਨਾ ਸੀਜ਼ਨ ਸ਼ੁਰੂ ਆ ਤੇ ਨੌ ਤਰੀਕ ਨੂੰ ਆਪਣੇ ਜ਼ਿਲ੍ਹੇ ਇੱਥੇ ਜ਼ਿਲ੍ਹੇ ਦੇ ਹੀ ਹੈਗੀ ਲਾਈਟ ਆਉਣ ਲੱਗ ਜਾਣੀ ਹੈ ਮੋਟਰਾਂ ਦੀ। ਸਰਕਾਰ ਅੱਠ ਘੰਟੇ ਕਹਿ ਰਹੀ ਹੈ ਤੇ ਉਦੋਂ ਵੱਧ ਮਿਲੂਗੀ। ਤੇ ਕਿਸਾਨ ਭਰਾ ਬੇਨਤੀ ਕਰਦੇ ਆ ਵੀ ਹੁਣ ਕਣਕ ਦਾ ਸੀਜ਼ਨ, ਜਿੱਦਾਂ ਕਣਕ ਦੇ ਸੀਜ਼ਨ ਵਿੱਚ ਸੁੱਕੀ ਕਣਕ ਆਈ ਆ, ਉੱਦਾਂ ਹੀ ਝੋਨੇ ਦੇ ਸੀਜ਼ਨ ਵਿੱਚ ਸੁੱਕੀਆਂ ਕਣਕ ਆਪਣੇ ਜੀਰੀ ਲੈ ਕੇ ਆਇਓ, ਤੇ ਇੱਦਾਂ ਹੀ ਚੱਲੂ। ਜਿਵੇਂ ਹੁਣ ਚੌਵੀ ਘੰਟਿਆਂ ਵਿੱਚ ਪੇਮੈਂਟ ਖਾਤਿਆਂ ਵਿੱਚ ਆਈ ਆ, ਉੱਦਾਂ ਹੀ ਚੌਲਾਂ ਮਿਲੂਗਾ।
ਹਲਕਾ ਵਿਧਾਇਕ ਜੀਵਨ ਸਿੰਘ ਸੰਗੋਵਾਲ ਨੇ ਤੁਹਾਡਾ ਨਾਮ ਅੱਗੇ ਭੇਜਿਆ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਬਈ ਮੈਂ ਧੰਨਵਾਦ ਕਰਦਾ ਐਮ ਐਲ ਏ ਸਾਹਿਬ ਦਾ ਜਿਨ੍ਹਾਂ ਨੇ ਮੇਰੀ ਮਿਹਨਤ ਦੇਖੀ ਤੇ ਉਹਨਾਂ ਨੇ ਮੇਰਾ ਨਾਂ ਭੇਜਿਆ ਅੱਗੇ, ਤੇ ਮੈਂ ਕਿਹਾ ਸੋਚਿਆ ਸੀ ਮੈਂ ਇਸ ਕਾਬਲ ਹੋਊਂਗਾ ਤੇ ਇਸ ਚੇਅਰਮੈਨੀ ਦੇ ਕਾਬਲ ਹਾਂ।
ਤੁਹਾਨੂੰ ਲੱਗਦਾ ਵੀ ਤੁਹਾਨੂੰ ਅੱਗੇ ਨਾਲੋਂ ਵੀ ਜ਼ਿਆਦਾ ਕੰਮ ਕਰਨਾ ਪੈਣਾ?
ਬਹੁਤ ਕੰਮ ਕਰਨਾ ਪੈਣਾ ਬਾਈ, ਤੇ ਪਾਰਟੀ ਲਈ ਦਿਨ ਰਾਤ ਕਰਾਂਗੇ ਤੇ ਪਾਰਟੀ ਨੂੰ ਚਮਕਾਵਾਂਗੇ, ਨਾਂ ਅੱਗੇ ਰੋਸ਼ਨ ਕਰਾਂਗੇ ਪਾਰਟੀ।
Thank you ਜੀ।
ਠੀਕ ਹੈ ਜੀ।
ਓਕੇ।
प्रॉपर्टी बेचने और खरीदने के लिए संपर्क करें फेयर डील प्रॉपर्टीज।